ਮੈਂ ਕਿਤੇ ਇਹ ਉਹ ਕਰਨੀ ਆ ਜੀ। ਤੇਲ ਆ ਜੀ। ਰਿਫਾਈਨ ਉਹੀ ਸਰੋਂ ਦਾ ਜੀ, ਰਾਈ ਦਾ ਜੀ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ ਨਾਕਾਬੰਦੀ ਕੀਤੀ ਹੈ ਤੇ ਉਸੇ ਦੌਰਾਨ ਹੀ ਅੱਜ ਇੱਕ ਪਿਕਅਪ ਗੱਡੀ ਜਿਹੜੀ ਸਾਡੀ 6-7 ਮੁਲਾਜ਼ਮ ਲੱਗੇ ਹੋਏ ਸੀਗੇ, ਉਸ ਦੌਰਾਨ ਉਹਨੂੰ ਇਸ਼ਾਰਾ ਕਰਨ ਦੇ ਬਾਵਜੂਦ ਉਹ ਇੱਥੋਂ ਗੱਡੀ ਭਜਾ ਕੇ ਲੈ ਗਿਆ। ਅਸੀਂ ਉਹਨਾਂ ਨੂੰ ਰਾਉਂਡ ਅਪ ਕਰਕੇ ਲਿਆਏ ਹਾਂ। ਸਾਰੀ ਗੱਡੀ ਵੈਰੀਫਾਈ ਕਰ ਰਹੇ ਹਾਂ, ਵਿੱਚੋਂ ਤੇ ਕੀ ਕੋਈ ਇਤਰਾਜ਼ਯੋਗ ਚੀਜ਼ ਨਾ ਹੋਵੇ।